ਭੈਰਵ ਮਹੱਲਾ ਤੀਜਾ। ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਸਾਚੀ ਭਗਤ ਕਰਹਿ ਦਿਨ ਰਾਤੀ, ਤਾਂ ਤਨ ਦੂਖ ਨਾ ਹੋਈ। ਭਗਤ ਭਗਤ ਕਹੈ ਸਭ ਕੋਈ।
ਭਗਤ ਭਗਤ ਇੱਥੇ ਵਿਸਰਾਮ। ਕਹੈ ਸਭ ਕੋਈ।
ਭਗਤ ਭਗਤ ਕਹੈ ਸਭ ਕੋਈ, ਬਿਨ ਸਤਿਗੁਰ ਸੇਵੇ ਭਗਤ ਨਾ ਪਾਈਐ। ਪੂਰੈ ਭਾਗ ਮਿਲੈ ਪ੍ਰਭ ਸੋਈ। ਰਹਾਉ। ਮਨਮੁਖ ਮੂਲ ਗਵਾਵਹਿ ਲਾਭ ਮਾਗਹਿ, ਲਾਹਾ ਲਾਭ ਕਿਦੂ ਹੋਈ। ਜਮ ਕਾਲ ਸਦਾ ਹੈ ਸਿਰ ਉਪਰ, ਦੂਜੈ ਭਾਇ ਪਤ ਖੋਈ। ਬਹਿਲੇ ਭੇਖ ਭਵਹਿ ਦਿਨ ਰਾਤੀ, ਹਉਮੈ ਰੋਗ ਨਾ ਜਾਈ।
ਹਉਮੈ ਰੋਗ ਨਾ ਜਾਈ।
ਪੜ ਪੜ ਲੂਜਹਿ ਬਾਦ ਵਖਾਣਹਿ, ਮਿਲ ਮਾਇਆ ਸੁਰਤ ਗਵਾਈ।
ਗਵਾਈ ਪਾਠ ਹੈ, ਗਵਾਈ ਨਹੀਂ, ਮੇਰੇ ਗਵਾਈ ਛਪਿਆ ਸੀ, ਗਵਾਈ ਪਾਠ ਹੈ।
ਸਤਿਗੁਰ ਸੇਵਹਿ ਪਰਮ ਗਤ ਪਾਵਹਿ, ਨਾਮ ਮਿਲੈ ਵਡਿਆਈ। ਨਾਨਕ ਨਾਮ ਜਿਨਾ ਮਨ ਵਸਿਆ, ਦਰ ਸਾਚੈ ਪਤ ਪਾਈ।
ਭੈਰੋ ਮਹੱਲਾ ਤੀਜਾ। ਮਨਮੁਖ ਆਸਾ ਨਹੀਂ ਉਤਰੈ, ਦੂਜੈ ਭਾਇ ਖੁਆਏ। ਮਨਮੁਖ ਆਸਾ ਨਹੀਂ ਉਤਰੈ, ਇੱਥੇ ਵਿਸਰਾਮ। ਦੂਜੈ ਭਾਇ ਖੁਆਏ। ਉਦਰ ਨੈ ਸਾਣ ਨਾ ਭਰੀਐ ਕਬਹੂ, ਤ੍ਰਿਸ਼ਨਾ ਅਗਨ ਪਚਾਏ। ਇਹ ਉਦਰ ਨੈ ਸਾਣ ਵੱਖਰਾ ਪਾਠ ਕਰਨਾ ਹੈ, ਨੈ ਸਾਣ ਇਕੱਠਾ ਨਹੀਂ ਕਹਿ ਦੇਣਾ। ਉਦਰ ਨੈ ਸਾਣ ਨਾ ਭਰੀਐ ਕਬਹੂ, ਇੱਥੇ ਵਿਸਰਾਮ ਹੈ। ਤ੍ਰਿਸ਼ਨਾ ਅਗਨ ਪਚਾਏ। ਸਦਾ ਆਨੰਦ RAM ਰਸ ਰਾਤੇ, ਹਿਰਦੈ ਨਾਮ ਦੁਬਿਧਾ ਮਨ ਭਾਗੀ। ਹਰ ਹਰ ਅੰਮ੍ਰਿਤ ਪੀ ਤ੍ਰਿਪਤਾਤੇ। ਰਹਾਉ। ਆਪੇ ਪਾਰ ਬ੍ਰਹਮ ਸ੍ਰਿਸ਼ਟ ਜਿਨ ਸਾਜੀ, ਸਿਰ ਸਿਰ ਧੰਦੈ ਲਾਏ। ਮਾਇਆ ਮੋਹ ਕੀਆ ਜਿਨ ਆਪੇ, ਆਪੇ ਦੂਜੈ ਲਾਏ। ਤਿਸ ਨੂੰ ਕਿਹੋ ਕਹੀਐ ਜੇ ਦੂਜਾ ਹੋਵੈ, ਸਭ ਤੁਧੈ ਮਾਹਿ ਸਮਾਏ। ਗੁਰਮੁਖ ਗਿਆਨ ਤਤ ਵਿਚਾਰਾ, ਜੋਤੀ ਜੋਤ ਮਿਲਾਏ। ਸੋ ਪ੍ਰਭ ਸਾਚਾ ਸਦ ਹੀ ਸਾਚਾ, ਸਾਚਾ ਸਭ ਆਕਾਰਾ। ਨਾਨਕ ਸਤਿਗੁਰ ਸੋਝੀ ਪਾਈ, ਸਚ ਨਾਮ ਨਿਸਤਾਰਾ।
ਭੈਰੋ ਮਹੱਲਾ ਤੀਜਾ। ਕਾਲ ਮਹਿ ਪ੍ਰੇਤ ਜਿਨੀ RAM ਨ ਪਛਾਤਾ,
ਇੱਥੇ ਵਿਸਰਾਮ ਲਾਉਣਾ ਹੈ। ਕਾਲ ਮਹਿ ਪ੍ਰੀਤ ਜਿਨੀ RAM ਨਾ ਪਛਾਤਾ, ਜਿਨੀ RAM ਨਹੀਂ ਕਹਿ ਦੇਣਾ, ਜਿਨੀ RAM। ਕਾਲ ਮਹਿ ਪ੍ਰੀਤ ਜਿਨੀ RAM ਨਾ ਪਛਾਤਾ, ਇੱਥੇ ਵਿਸਰਾਮ।
ਸਤਜੁਗ ਪਰਮਹੰਸ ਵਿਚਾਰੀ, ਦੁਆਪੁਰ ਤ੍ਰੇਤੈ ਮਾਨਸ ਵਰਤੈ।
ਇਹ ਦੁਆਪੁਰ ਪੱਪੇ ਔਂਕੜ ਹੈ, ਦੁਆਪਰ ਨਹੀਂ ਕਹਿ ਦੇਣਾ। ਦੁਆਪੁਰ ਤ੍ਰੇਤੈ ਮਾਨਸ ਵਰਤੈ।
ਵਿਰਲੈ ਹਉਮੈ ਮਾਰੀ, ਕਾਲ ਮਹਿ RAM ਨਾਮ ਵਡਿਆਈ। ਜੁਗ ਜੁਗ ਗੁਰਮੁਖ ਏਕੋ ਜਾਤਾ, ਵਿਣ ਨਾਵੈ ਮੁਕਤ ਨਾ ਪਾਈ। ਰਹਾਉ। ਹਿਰਦੈ ਨਾਮ ਲਖੈ ਜਨ ਸਾਚਾ।
ਲਖੈ ਤੇ ਲਾਓ, ਹਿਰਦੈ ਨਾਮ ਲਖੈ ਜਨ ਸਾਚਾ।
ਹਿਰਦੈ ਨਾਮ ਲਖੈ ਜਨ ਸਾਚਾ, ਗੁਰਮੁਖ ਮਨ ਵਸਾਈ। ਆਪ ਤਰੇ ਸਗਲੇ ਕੁਲ ਤਾਰੇ, ਜਿਨੀ RAM ਨਾਮ ਲਿਵ ਲਾਈ। ਮੇਰਾ ਪ੍ਰਭ ਹੈ ਗੁਣ ਕਾ ਦਾਤਾ, ਅਵਗੁਣ ਸ਼ਬਦ ਜਲਾਏ।
ਅਵਗਣ ਸ਼ਬਦ ਨਹੀਂ ਕਹਿਣਾ, ਅਵਗਣ ਤੇ ਯਮਕ ਲੱਗੇਗੀ। ਅਵਗਣ ਸ਼ਬਦ ਜਲਾਏ।
ਅਵਗੁਣ ਸ਼ਬਦ ਜਲਾਏ। ਜਿਨ ਮਨ ਵਸਿਆ ਸੇ ਜਨ ਸੋਹੇ, ਹਿਰਦੈ ਨਾਮ ਵਸਾਏ।
ਹਿਰਦੈ ਨਾਮ ਵਸਾਏ।
ਘਰ ਦਰ ਮਹਿਲ ਸਤਿਗੁਰੂ ਦਿਖਾਇਆ, ਰੰਗ ਸਿਉ ਰਲੀਆ ਮਾਣੈ। ਜੋ ਕਿਛ ਕਹੈ ਸੋ ਭਲਾ ਕਰ ਮਾਨੈ, ਨਾਨਕ ਨਾਮ ਵਖਾਣੈ।
ਭੈਰੋ ਮਹੱਲਾ ਤੀਜਾ। ਮਨਸਾ ਮਨਹਿ ਸਮਾਇ ਲੈ, ਗੁਰ ਸਬਦੀ ਵਿਚਾਰ। ਗੁਰ ਪੂਰੇ ਤੇ ਸੋਝੀ ਪਵੈ, ਫਿਰ ਮਰੈ ਨ ਵਾਰੋ ਵਾਰ।
ਫਿਰ ਮਰੈ ਨਾ ਵਾਰੋ ਵਾਰ।
ਮਨ ਮੇਰੇ RAM ਨਾਮ ਆਧਾਰ, ਗੁਰ ਪ੍ਰਸਾਦ ਪਰਮ ਪਦ ਪਾਇਆ, ਸਭ ਇੱਛ ਪੁਜਾਵਣ ਹਾਰ। ਰਹਾਉ। ਸਭ ਮੈਂ ਏਕੋ ਰਵ ਰਹਿਆ, ਗੁਰ ਬਿਨ ਬੂਝ ਨ ਪਾਏ। ਗੁਰਮੁਖ ਪ੍ਰਗਟ ਹੋਆ ਮੇਰਾ ਹਰ ਪ੍ਰਭ।
ਹਾਂ, ਗੁਰਮੁਖ ਪ੍ਰਗਟ ਹੁਆ, ਇੱਥੇ ਠਮਕ। ਮੇਰਾ ਹਰ ਪ੍ਰਭ, ਇੱਥੇ ਵਿਸਰਾਮ ਹੈ।
ਆਨ ਦਿਨ ਹਰ ਗੁਣ ਗਾਏ, ਸੁਖ ਦਾਤਾ ਹਰ ਏਕ ਹੈ, ਹੋਰ ਥੈ ਸੁਖ ਨ ਪਾਹੇ। ਸਤਿਗੁਰ ਜਿਨੀ ਨਾ ਸੇਵਿਆ
ਦਾਤਾ, ਇਹ ਵਿਸਰਾਮ। ਸਤਗੁਰ ਜਿਨੀ ਨਾ ਸੇਵਿਆ ਦਾਤਾ, ਇੱਥੇ ਵਿਸਰਾਮ।
ਸਤਿਗੁਰ ਜਿਨੀ ਨਾ ਸੇਵਿਆ ਦਾਤਾ, ਸੇ ਅੰਤ ਗਏ ਪਛੁਤਾਹੇ। ਸਤਿਗੁਰ ਸੇਵ ਸਦਾ ਸੁਖ ਪਾਇਆ, ਫਿਰ ਦੁਖ ਨ ਲੱਗੈ ਤਾਇ।
ਫਿਰ ਦੁੱਖ ਨਾ ਲਾਗੈ ਤਾਇ।
ਸਤਿਗੁਰ ਸੇਵ ਸਦਾ ਸੁਖ ਪਾਇਆ, ਫਿਰ ਦੁਖ ਨਾ ਲਾਗੈ ਤਾਇ। ਨਾਨਕ ਹਰ ਭਗਤ ਪ੍ਰਾਪਤ ਹੋਈ, ਜੋਤੀ ਜੋਤ ਸਮਾਇ।
ਭੈਰਵ ਮਹੱਲਾ ਤੀਜਾ। ਬਾਜ ਗੁਰੂ ਜਗਤ ਬਉਰਾਨਾ।
ਹਾਂ, ਬਾਜ ਗੁਰੂ ਜਗਤ ਬਉਰਾਨਾ।
ਭੂਲਾ ਚੋਟਾ ਖਾਈ।
ਹਾਂ, ਭੂਲਾ ਚੋਟਾ ਖਾਈ।
ਮਰ ਮਰ ਜੰਮੈ ਸਦਾ ਦੁਖ ਪਾਏ, ਦਰ ਕੀ ਖਬਰ ਨਾ ਪਾਈ। ਮੇਰੇ ਮਨ ਸਦਾ ਰਹੋ ਸਤਿਗੁਰ ਕੀ ਸਰਣਾ।
ਮੇਰੇ ਮਨ ਸਦਾ ਰਹੋ, ਇਥੇ ਵਿਸਰਾਮ, ਸਤਿਗੁਰ ਕੀ ਸਰਣਾ।
ਹਿਰਦੈ ਹਰ ਨਾਮ ਮੀਠਾ ਸਦ ਲਾਗਾ, ਗੁਰ ਸਬਦੇ ਭਵਜਲ ਤਰਨਾ। ਰਹਾਉ। ਭੇਖ ਕਰੈ ਬਹੁਤ ਚਿਤ ਡੋਲੈ।
ਭੇਖ ਕਰੈ ਬਹੁਤ ਚਿਤ ਡੋਲੈ।
ਅੰਤਰ ਕਾਮ ਕ੍ਰੋਧ ਅਹੰਕਾਰ, ਅੰਤਰ ਤਿਸਾ ਭੂਖ ਅਤ ਬਹੁਤੀ।
ਅੰਤਰ ਤਿਸਾ ਭੂਖ, ਅੰਤਰ ਤਿਸਾ ਭੂਖ ਅਤ ਬਹੁਤੀ।
ਅੰਤਰ ਤਿਸਾ ਭੂਖ ਆਤ ਬਹੁਤੀ, ਭੌਕਤ ਫਿਰੈ ਦਰ ਬਾਰ।
ਦਰ ਬਾਰ ਇਹ ਵੱਖਰਾ ਪਾਠ ਕਰਨਾ, ਦਰਬਾਰ ਨਹੀਂ ਕਹਿ ਦੇਣਾ। ਆਮ ਪਾਠੀ ਸਿੰਘ ਇਕੱਠਾ ਹੀ ਕਹਿ ਜਾਂਦੇ ਨੇ ਦਰਬਾਰ। ਵੱਖਰਾ ਪਾਠ ਲਿਖਿਆ, ਵੱਖਰਾ ਹੀ ਬੋਲਣਾ। ਭੌਕਤ ਫਿਰੈ ਦਰ ਬਾਰ।
ਗੁਰ ਕੈ ਸ਼ਬਦ ਮਰਹਿ ਫਿਰ ਜੀਵਹਿ, ਤਿਨ ਕਉ ਮੁਕਤ ਦੁਆਰ।
ਗੁਰ ਕੈ ਸ਼ਬਦ ਮਰਹਿ, ਇੱਥੇ ਠਮਕ ਲੱਗੇਗੀ। ਮਰਹਿ ਫਿਰ ਜੀਵਹਿ ਨਹੀਂ ਕਹਿਣਾ, ਗੁਰ ਕੈ ਸ਼ਬਦ ਮਰਹਿ ਫਿਰ ਜੀਵਹਿ।
ਤਿਨ ਕਉ ਮੁਕਤ ਦੁਆਰ। ਅੰਤਰ ਸ਼ਾਂਤ ਸਦਾ ਸੁਖ ਹੋਵੈ, ਹਰ ਰਾਖਿਆ ਔਰ ਧਾਰ। ਜੋ ਤਿਸ ਭਾਵੈ ਤਿਵੈ ਚਲਾਵੈ, ਕਰਨਾ ਕਿਛੂ ਨਾ ਜਾਈ। ਨਾਨਕ ਗੁਰਮੁਖ ਸ਼ਬਦ ਸਮਾਲੇ, RAM ਨਾਮ ਵਡਿਆਈ।
ਭੈਰੋ ਮਹੱਲਾ ਤੀਜਾ। ਹਉਮੈ ਮਾਇਆ ਮੋਹਿ ਖੁਆਇਆ, ਦੁਖ ਖੱਟੇ ਦੁਖ ਖਾਏ। ਅੰਤਰ ਲੋਭ ਹਲਕ ਦੁਖ ਭਾਰੀ, ਬਿਨ ਵਿਵੇਕ ਭਰਮਾਏ। ਅੰਤਰ ਲੋਭ ਹਲਕ, ਇੱਥੇ ਠਮਕ ਲੱਗੇਗੀ। ਦੁਖ ਭਾਰੀ ਬਿਨ ਵਿਵੇਕ ਭਰਮਾਏ। ਮਨਮੁਖ ਧ੍ਰਿਗ ਜੀਵਨ ਸਹਿਸਾਰ, ਇਹ ਮਨਮੁਖ ਪਦ ਤੇ ਵਿਸਰਾਮ ਲਾਉਣਾ ਹੈ। RAM ਨਾਮ ਸੁਪਨੈ ਨਹੀਂ ਚੇਤਿਆ, ਹਰ ਸਿਓ ਕਦੇ ਨਾ ਲਾਗੈ ਪਿਆਰ। ਰਹਾਉ। ਪਸੂਆ ਕਰਮ ਕਰੈ ਨਹੀਂ ਬੂਝੈ, ਕੂੜ ਕਮਾਵੈ ਕੂੜੋ ਹੋਏ। ਇਹ ਪਸੂਆ ਕਰਮ ਕਰੈ, ਇੱਥੇ ਠਮਕ ਲਾ ਦੇਣੀ ਹੈ। ਕਰੈ ਨਹੀਂ ਬੂਝੈ ਨਹੀਂ ਕਹਿਣਾ, ਪਸੂਆ ਕਰਮ ਕਰੈ ਨਹੀਂ ਬੂਝੈ, ਇੱਥੇ ਵਿਸਰਾਮ ਹੈ। ਕੂੜ ਕਮਾਵੈ ਕੂੜੋ ਹੋਏ।
ਸਤਿਗੁਰ ਮਿਲੈ ਤਾ ਉਲਟੀ ਖੂਵੈ, ਖੋਜ ਲਹੈ ਜਾਨ ਕੋਏ। ਹਰ ਹਰ ਨਾਮ ਹਿਰਦੈ ਸਦ ਵਸਿਆ, ਪਾਇਆ ਗੁਣੀ ਨਿਧਾਨ। ਗੁਰ ਪ੍ਰਸਾਦੀ ਪੂਰਾ ਪਾਇਆ, ਚੂਕਾ ਮਾਨ ਅਭਿਮਾਨ। ਆਪੇ ਕਰਤਾ ਕਰੇ ਕਰਾਏ, ਆਪੇ ਮਾਰਗ ਪਾਏ। ਆਪੇ ਗੁਰਮੁਖ ਦੇ ਵਡਿਆਈ, ਨਾਨਕ ਨਾਮ ਸਮਾਏ।